ਕਿਛੇ ਆ ਬੀਜੀ ਬਸ ਮਾਜੇ ਬੇਟਾ ਸਾਰੇ ਮੇਰੇ ਦੇਖ ਰਿਹਾ ਥਾ ਸਾਡੇ ਦਾ ਫੈਮਿਲੀ ਮਾਜਾ ਸਾਰੀ ਤਾਂ ਠੀਕ ਹੈ ਆ ਪੈਸਾ ਸੀਗਾ ਤੁਹਾਨੂੰ ਮੈਂ ਤਾਂ ਉਹਦੇ ਨਾਲ ਦੇਖ ਜੋ ਬਾਕੀ ਬੋਲ ਬੋਲਿਆ ਉਹਦਾ ਇਹ ਵਾਰ ਕਾ ਮੇਰੇ ਪਿਓ ਨੂੰ ਯਾਦੀਆਂ ਮੇਰੇ ਪਿਓ ਨੂੰ ਯਾਦੀਆਂ ਮੇਰੇ ਪਿਓ ਨੂੰ ਜੀ ਜੀ ਜਿਹੜੀ ਸਮਾਜ ਤੇ ਰੱਖਣੀ ਔਰ ਮਨ ਜਨਨ ਨੂੰ ਤੰਦਰੁਸਤ ਰੱਖਣਾ ਲੇਟ ਕੰਬਲੀ ਹੋ ਗਈ ਹੋ ਗਈ ਕੰਬਲੀ ਹੋ ਗਈ ਆ ਉੱਧਣ ਤੇ ਅੱਖ ਖਲੋ ਗਈ ਸੀ ਆਪਰੀ ਦੀ ਆਉਨੇ ਆ ਆਪਣੀ ਭੈਣ ਦੇ ਆਉਨੇ ਆ ਤੇ ਜਦੋਂ ਸਹੁਰੇ ਰਹਿ ਗਏ ਉਹਨੇ 10 ਦਿਨ ਤੇ ਆਣ ਕੇ ਗਿਲਾ ਕਰਦੀ ਸਾਡੇ ਨਾਲ ਕਿ ਸਹੂਰੇ ਸਹੁਰੇ ਫਿਰ ਚੰਗਾ ਨਹੀਂ ਚਾਹੁੰਦੇ ਉਹ ਤੇ ਲੜੂ ਮਚਾ ਦੇ ਨੂੰ ਸੁਪਨੇ ਚੋਂ ਦੇ ਸੁਬੇ ਨੂੰ ਬਲਮਾ ਜਿਹਾ ਦੇ ਮੁਰਦਾ ਲਾਉਂਦੇ ਜੀਦਾ ਉਹ ਸੱਚੇ ਦਰਬਾਰ ਕੀ ਜੈ ਮੈਂ ਜੋ ਵੀ ਅੱਜ ਇਹ ਸਪੀਚ ਕਰਨ ਲੱਗਾ ਹਾਂ ਜੋ ਵੀ ਦੁਨੀਆ ਤੱਕ ਸੰਦੇਸ਼ ਪਹੁੰਚਾਉਣ ਲੱਗਾ ਹਾਂ ਤੁਹਾਡਾ ਮੈਂ ਕੋਈ ਰੱਬ ਨਹੀਂ ਕੋਈ ਪਾਪਾ ਨਹੀਂ ਸਿਰਫ ਇੱਕ ਛੋਟਾ ਭਰਾ ਸਮਝੋ ਕਿ ਜੋ ਬਾਬਾ ਜੀ ਨੂੰ ਚਾਹਵਣ ਜੋ ਬਾਬਾ ਜੀ ਦੇ ਪਿਆਰ ਕਰਦੇ ਨੇ ਜੋ ਚਾਹਵਣ ਨੇ ਜੋ ਬਾਬਾ ਜੀ ਦੇ ਦਿਲੋਂ ਸਤਕਾਰ ਕਰਦੇ ਨੇ ਉਹਨਾਂ ਦੇ ਲਈ ਸੰਦੇਸ਼ ਹੈ ਮੇਰਾ ਕਿ ਬਾਬਾ ਸਰਕਾਰ ਜੀ ਦਾ ਭੰਡਾਰਾ ਹੈ ਨਰੈਣਗੜ ਚੌਕ ਸ਼ਾਟੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾ ਰਹੇ ਹਾਂ ਅਸੀਂ ਸਭ ਤੇ ਦੁਆਵਾ ਕਰਦੇ ਹਾਂ ਕਿ ਬਾਬਾ ਜੀ ਸਭ ਦੀਆਂ ਮਨੋ ਕਾਮਨਾ ਪੂਰੀਆਂ ਕਰਦੇ ਤੇ ਹਾਜਰੀਆਂ ਦਰ ਪਰਮਾਨਤ ਕਰਦੇ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਪਹੁੰਚ ਜਾਈ ਜਾਂਦੇ ਕਿ ਬਾਬਾ ਜੀ ਜੋ ਦੁਨੀਆ ਤੇ ਬਾਬਾ ਜੀ ਨੂੰ ਨਫ਼ਰਤ ਕਰਦੇ ਨੇ ਮੇਰਾ ਉਹਨਾਂ ਤੱਕ ਸੰਦੇਸ਼ ਹੈ ਕਿ ਦੇਖੋ ਹਰ ਇੱਕ ਗੁਰੂ ਪੀਰ ਨੂੰ ਪਿਆਰ ਮੁਹੱਬਤ ਕਰੀਏ ਜਿੱਥੇ ਵੀ ਕਿਸੇ ਦਾ ਮਨ ਟਿਕਿਆ ਹੈ ਉਹ ਆਪਣੇ ਆਪਣੇ ਗੁਰੂ ਵੀਰ ਨੂੰ ਟਿਕ ਹੁੰਦਾ ਰਹਿੰਦਾ ਸਾਡਾ ਮਨ 바ਵਾ ਸਰਕਾਰ ਤੇ ਟਿਕਿਆ ਹੈ 바ਵਾ ਖੇਤਰਪਾਲ ਜੀ ਦੇ ਚਰਨਾਂ 'ਚ ਟਿਕਿਆ ਹੈ ਅਸੀਂ ਉਹਨਾਂ ਦੇ ਚਾਹਵਾਨ ਹੈ ਉਹਨਾਂ ਨੂੰ ਮੁਹੱਬਤ ਕਰਦੇ ਤੇ ਕਰਦੇ ਰਵਾਂਗੇ ਸੰਦੇਸ਼ ਇਹ ਹੈ 바ਵਾ ਸਰਕਾਰ ਦਾ ਕਿ ਸਭ ਤੋਂ ਪਹਿਲੇ ਤੇ ਜੋ ਸਾਡੇ ਪੰਜਾਬ ਨੂੰ ਨਸ਼ਾ ਖਾ ਰਿਹਾ ਹੈ ਉਹਦੇ ਵਿਰੁੱਧ ਚੱਲੀਏ ਕਿਸੇ ਵੀ ਗੁਰੂ ਜੋ ਵੀ ਧਰਮ ਨੂੰ ਮੰਨਦੇ ਨੇ ਉਹਨਾਂ ਦੇ ਪੁੱਛ ਕਹਿਣ ਲੱਗਾ ਕਿ ਕਿ ਮੇਰੀ ਇਹ ਬੜੀ ਚਾਹਵਾਨੇ ਬੜੇ ਦਿਲ ਦੀ ਤਮੰਨਾ ਸੀ ਕਿ ਮੈਂ ਇਹ ਲਵਜ ਬੋਲਾਂ ਸਪੀਚ ਹੋ ਕੇ ਅੱਜ ਮੇਰਾ 바ਵਾ ਸਰਕਾਰ ਦੇ ਨਾਲ ਪਿਆਰ 바ਵਾ ਸਰਕਾਰ ਦੇ ਚਰਨਾਂ ਨਾਲ ਮੈਂ ਜੁੜਿਆ ਹਾਂ ਮੈਂ ਸਾਰੀ ਦੁਨੀਆ ਤੇ ਇਹ ਸੰਦੇਸ਼ ਪਹੁੰਚਾਉਣਾ ਚਾਹੁੰਦਾ ਕਿ ਸਭ ਤੋਂ ਪਹਿਲੇ ਪੰਜਾਬ ਦੇ ਵਿੱਚੋਂ ਨਸ਼ਾ ਜੋ ਇਹ ਮੁਕਤ ਕਰੀਏ ਨਸ਼ਾ ਜੋ ਇਹ ਮੁਕਤ ਕਰੀਏ ਨਸ਼ਾ ਨਹੀਂ ਹੋਣਾ ਚਾਹੀਦਾ ਜਿਹੜੇ ਮੇਰੇ ਵੀਰ ਜਿਹੜੇ ਮੇਰੀਆਂ ਧੀਆਂ ਜਾਂ ਭੈਣਾਂ ਇਹ ਮੇਰੀਆਂ ਲੱਗਤ ਜੋ ਵੀ ਨਸ਼ਾ ਕਰਕੇ ਦੇਖਦੇ ਅਸੀਂ ਸਟੇਸ਼ਨ ਤੇ ਬੱਸ ਸਟੈਂਡ ਤੇ ਜਾਂ ਹਰ ਇੱਕ ਚੌਂਕ ਦੇ ਵਿੱਚ ਖੜੇ ਹੁੰਦੇ ਨੇ ਸਾਨੂੰ ਬਹੁਤ ਬੁਰਾ ਲੱਗਦਾ ਹੈ ਅਸੀਂ 바ਵਾ ਸਰਕਾਰ ਦੇ ਚਰਨਾਂ ਜੀਹੇ ਦਰਸ ਕਰਦੇ ਹਾਂ ਕਿ 바ਵਾ ਜੀ ਜੇ ਸਾਡਾ ਤੁਹਾਡੇ ਨਾਲ ਪਿਆਰ ਹੈ ਤੇ 바ਵਾ ਸਰਕਾਰ ਸਭ ਤੋਂ ਪਹਿਲਾਂ ਇਸ ਮੁਲਕ ਦੇ ਵਿੱਚੋਂ ਨਸ਼ਾ ਜੋ ਇਹ ਬੰਦ ਕਰੋ 바 ਜੋ ਨਸ਼ਾ ਹੈ ਉਹ ਤੋਂ ਦੁਨੀਆ ਨੂੰ ਬਚਾਈਏ 바ਵਾ ਸਰਕਾਰ ਜੀ ਦੂਸਰੀ ਸਾਰੇ ਹੀ ਸੰਗਤ ਨੂੰ ਮੈਂ ਬਾਬਾ ਸਰਕਾਰ ਬਾਬਾ ਖੇਤਰਪਾਲ ਜੀ ਦੇ ਮਿਲ ਲਗੀਆਂ ਲੱਖ ਲੱਖ ਵਧਾਈਆਂ ਦਿੰਦਾ ਸਾਰੇ ਸ਼ਹਿਰ ਨਿਵਾਸੀਆਂ ਜੋ ਵੀ ਇਸ ਚੈਨਲ ਜੋ ਵੀ ਵੀਡੀਓ ਨੂੰ ਦੇਖ ਰਹੇ ਨੇ ਮੇਰਾ ਸੰਦੇਸ਼ ਹੈ ਕਿ ਬਾਬਾ ਸਰਕਾਰ ਜਿੰਨਾ ਲੋਕਾਂ ਨੇ ਮਾੜਾ ਕਿਹਾ ਉਹ ਮਾੜੇ ਨਹੀਂ ਬਾਬਾ ਸਰਕਾਰ ਬਹੁਤ ਪਿਆਰ ਕਰਦੇ ਨੇ ਬਾਬਾ ਸਰਕਾਰ ਦੇ ਚਰਨਾਂ ਨਾਲ ਲੱਗਣ ਵਾਲੇ ਤਰੇ ਨੇ ਦੁਪੇ ਨਹੀਂ ਆ ਕਰਦੇ ਤੋ ਜਿੰਨੀ ਵੀ ਸੰਗਤ ਸਾਡੇ ਦਰਬਾਰ ਤੇ ਆਈ ਜਿੰਨੀ ਵੀ ਸੰਗਤ ਸਾਡੇ ਦਰਬਾਰ ਤੇ ਆਈ ਹੈ ਮੈਂ ਤਿਆਗਲ ਪੁੱਛੋਂ ਪਰ ਗਿਆ ਰਾਂ ਅੱਜ ਭੰਡਾਰੇ ਸਾਡਾ ਅਸੀਂ ਇਸ ਭੰਡਾਰੇ ਦਿਆਂ ਦੁਨੀਆ ਤੱਕ ਦੇਸ਼ ਪਰ ਦੇ ਵਿੱਚ ਲੱਖ ਲੱਖ ਕਰੋੜ ਕਰੋੜ ਵਧਾਈਆਂ ਦਿੰਦੇ ਹਾਂ ਅਸੀਂ ਵਾਸੀ ਹਾਂ ਅਰਾਵਾ ਸਰ ਸ਼ਹਿਰ ਦੇ ਜਿਨ੍ਹਾਂ ਨੂੰ ਚਾਹਵਾਨ ਤੇ ਲੋਕ ਪਿਆਰ ਕਰਦੇ ਨੇ ਅਰਾਵਾ ਸਰ ਸ਼ਹਿਰ ਸੁੰਡਾ ਪਰਵਾਰ ਬਾਬਾ ਖੇਤਰਪਾਲ ਜੀ ਨੂੰ ਟ੍ਰੈਸਟ ਮਾਤਾ ਕਰਨੀ ਉਨ੍ਹਾਂ ਦੀ ਕਿਰਪਾ ਦੇ ਨਾਲ ਅਸੀਂ ਉਨ੍ਹਾਂ ਦੇ ਚਰਨਾਂ ਨਾਲ ਜੁੜੇ ਹੋਏ ਹਾਂ ਜੋ ਵੀ ਅੱਜ ਸੰਦੇਸ਼ ਵਿਚਾਰਿਆ ਦੁਨੀਆ ਤੱਕ ਇਹ ਤੇ ਨਹੀਂ ਅਸੀਂ ਕਹਿ ਰਹੇ ਕਿ ਆਪਣੇ ਗੁਰੂ ਪੀਰ ਨੂੰ ਛੱਡੋ ਪਰ ਇਹ ਕਹਿ ਰਹੇ ਹਾਂ ਕਿ ਕਿਸੇ ਵੀ ਗੁਰੂ ਪੀਰ ਦੀ ਨਿੰਦਿਆ ਨਾ ਕਰੋ ਪਿਆਰ ਕਰੋ ਕਿਉਂਕਿ ਸਾਡਾ ਗੁਰੂ ਪੀਰ ਇਹ ਕਹਿ ਕੇ ਗਏ ਨੇ ਕਿ ਹਰ ਇੱਕ ਨੂੰ ਦਿਲ ਚ ਵਸਾਓ ਹਰ ਇੱਕ ਧਰਮ ਦਾ ਸਤਿਕਾਰ ਕਰੋ ਹਰ ਇੱਕ ਨੂੰ ਆਪਣੇ ਚਰਨਾਂ ਨਾਲ ਤੇ ਮੈਂ ਇਹ ਹੀ ਕਹਿ ਰਿਹਾ ਕਿ ਜੋ ਵੀ ਅੱਜ 바ਵਾ ਸਰਕਾਰ ਦਾ ਚਾਹਵਾਨ ਇਸੇ ਵੀ ਪੀਰ ਕੰਬਰ ਨੂੰ ਮੰਨਦੇ ਮੇਰਾ ਸੰਦੇਸ਼ ਹੈ ਉਹਨਾਂ ਦੇ ਚਰਨਾਂ ਜਿੱ ਕੋਈ ਅਰਦਾਸ ਹੈ ਮੇਰੀ ਕਿ ਬਾਬਾ ਸਰਕਾਰ ਦੇ ਸੰਦੇਸ਼ ਹੈ ਇਸ ਦਰਬਾਰ ਦੇ ਸੰਦੇਸ਼ ਹੈ ਕਿ ਆਪਣੇ ਆਪਣੇ ਗੁਰੂ ਪੀਰ ਨੂੰ ਆਪਣੇ ਆਪਣੇ ਮੁਰਸ਼ਿਦ ਨੂੰ ਮੰਨਦੇ ਰਹੋ ਉਹਨਾਂ ਦੇ ਜਕਾਰੇ ਲਾਉਂਦੇ ਰਹੋ ਗੁਰੂ ਬਿਨਾ ਗੱਤ ਨੂੰ ਤੇ ਸ਼ਾਬ ਨਾ ਪਵੇ ਸਾਡੇ ਕੋਲ ਅੱਜ ਸਾਡੇ ਭੰਜੀ ਮਦਦ ਮਦਦ ਮਧੁਰਾਜੀ ਪਹੁੰਚੇ ਨੇ ਅਸੀਂ ਇਹਨਾਂ ਦੇ ਤਹਿ ਦਰ ਤੋਂ ਸ਼ੁਕਰਗੁਜ਼ਾਰ ਹਾਂ ਕਈ ਵਾਰ ਮੇਰੀ ਭੈਣ ਨਾਲ ਸਾਡੀ ਮੁਲਾਕਾਤ ਨਹੀਂ ਹੋਈ ਤੇ ਸਾਡੀ ਭੈਣ ਸਾਡੀ ਹਰ ਵਾਰ ਮੇਲੇ ਤੇ ਆਂਦੀ ਸਾਡੇ ਨਾਲ ਸਹਿਯੋਗ ਦਿੰਦੀ ਮੈਂ ਹੀ ਕੁਝ ਕਹਿਣਾ ਚਾਹੁੰਦਾ ਬਾਕੀ ਜੋ ਵੀ ਕਵਾਂਗੇ ਸਟੇਜ ਤੇ ਜਾ ਕੇ ਪਾਪਾ ਜੀ ਦੇ ਪਟਾਰੇ ਦੇ ਵਿੱਚ ਦੁਨੀਆ ਦਾ ਕੱਠ ਦੱਸੇਗਾ ਕਿ 바ਵਾ ਸਰਕਾਰ ਨੂੰ ਨਫ਼ਰਤ ਲੋਕ ਕਰਦੇ ਨੇ ਪਰ ਜਿੰਨਾ ਪਿਆਰ ਕਰਦੇ ਨੇ ਉਹ ਕਿੰਨੀ ਦੁਨੀਆ ਪਿਆਰ ਕਰਦੀ ਏ ਇਹ ਭਾਰਤ ਦਾ ਮਾਹੌਲ ਭਾਰਤ ਦਾ ਕੱਠ ਜਾਇ ਸੇਵਾਦਾਰ ਦਸਨ ਕੇ ਦਰਬਾਰ ਤੇ ਜੈਕਾਰਾ ਜੈਕਾਰਾ ਬਾਬਾ ਖੇਤਰਪਾਲ ਜੀ ਦਾ ਬਹੁਤ ਦਾ ਸੇਰ ਦਰਬਾਰ ਕੀ ਜੈ ਇਹ ਮੇਲਾ ਕਿੰਨੇ ਦਿਨ ਚੱਲਦਾ ਹੈ ਇਹ ਮੇਲਾ ਜੀ 3 ਦਿਨ ਚੱਲਦਾ ਹੈ ਪੂਰਾ ਬਾਬਾ ਸਰਕਾਰ ਦੀ ਕਿਰਪਾ ਜੀ ਨਾਲ ਹਾਂਜੀ ਇੱਕ ਹਫਤੇ ਤੋਂ ਡੈਕੋਰੇਸ਼ਨ ਸ਼ੁਰੂ ਹੋਣੀ ਹੋ ਜਾਂਦੀ ਹੈ 3 ਦਿਨ ਇਸ ਸ਼ਹਿਰ ਦੇ ਵਿੱਚ ਪਟੜਾ ਚੱਲਦਾ ਜੋ ਸ਼ਰਟਨ ਰੈਂਡਰ ਦੇ ਵਿੱਚ ਤੁਹਾਡਾ ਦਾਸ ਤੁਹਾਡਾ ਬੱਚਾ ਤੁਹਾਡਾ ਵੀਰ ਛੋਟਾ ਬਣਾ ਰਿਹਾ 10 ਸਾਲ ਤੋਂ ਲਗਾਤਾਰ ਇਹ ਮੇਲਾ ਐਸੀ ਤਰ੍ਹਾਂ ਲਾਈਵ ਚੱਲ ਰਿਹਾ ਹੈ ਬਾਬਾ ਸਰਕਾਰ ਦੇ ਬੱਚੇ ਆ ਉਹਨਾਂ ਦੇ ਚਰਨਾਂ ਦੀ ਧੂੜ ਆ। ਇਹ ਮੇਲਾ 3 ਦਿਨ ਚੱਲਦਾ ਏ। ਪਹਿਲੇ ਦਿਨ ਬਾਬਾ ਜੀ ਦੀਆਂ ਰਸਮਾਂ ਹੋਈਆਂ ਨੇ ਜਿੰਨੂੰ ਕਹ ਦਿੰਦੇ ਅਸੀਂ ਕਿ ਥੜੇ ਦੀ ਰਸਮ ਹੁੰਦੀ ਆ। ਅਗਲੇ ਦਿਨ ਮਹਿੰਦੀ ਰਸਮ ਹੁੰਦੀ ਆ। ਅੱਜ ਜਿਸ ਤਰ੍ਹਾਂ ਭੰਡਾਰਾ ਏ 30 ਤਰੀਕ ਨੂੰ ਇਸ ਥੜੇ ਦੀ ਰਸਮ ਹੋਈ ਆ। 31 ਤਰੀਕ ਨੂੰ ਕੱਲ ਦੁਨੀਆ ਨੇ ਹੋਮ ਹਵਾ ਕੀਤੀਆਂ ਤੇ ਆਣੀਆਂ ਨੇ ਮਹਿੰਦੀ ਲਾ ਗਈ ਆ ਬਾਬਾ ਸਰਕਾਰ ਦੇ ਨਾਮ ਦੀ। ਅੱਜ ਜੋ ਭੰਡਾਰੇ ਲੱਗ ਰਹੇ ਨੇ ਬਾਬਾ ਖੇਤਰਪਾਲ ਜੀ ਦੇ ਨਾਮ ਦੇ। ਅੱਜ ਬਹੁਤ ਵੱਡਾ ਇਕੱਠ ਬਹੁਤ ਵੱਡਾ ਪਿਆਰ ਆ। ਇਹ ਮੈਂ ਨਹੀਂ ਬੋਲਦਾ ਇਹ ਬਾਬਾ ਸਰਕਾਰ ਦਾ ਪਿਆਰ ਬੋਲਦਾ ਹੈ ਬਾਬਾ ਖੇਤਰਪਾਲ ਜੀ ਦਾ ਨਾਮ ਬੋਲਦਾ ਹੈ ਇਸ ਦਰਬਾਰ ਦੇ ਹਰ ਇੱਕ ਸੇਵਾਦਾਰ ਦਾ ਰੋਮ ਰੋਮ ਬੋਲਦਾ ਹੈ ਕਿ ਬਾਬਾ ਖੇਤਰਪਾਲ ਜੀ ਦੀ ਜੀ ਆ ਬਾਬਾ ਜੀ